ਮੈਂ ਤੁਹਾਡਾ ਮੁਕਾਬਲਾ ਸ਼ੇਰ ਨਾਲ ਕਰਾ ਦਾਂ ਤੇ ਕਰ ਲਓਗੇ? ਤੁਸੀਂ ਦੋ ਸਿੰਘ ਜੇ, ਮੈਂ ਇੱਕ ਸ਼ੇਰ ਮੰਗਾ ਲੈਨਾ ਤੇ ਉਹਦੇ ਨਾਲ ਤੁਸੀਂ ਮੁਕਾਬਲਾ ਕਰ ਦਿਓ। ਹੁਣ ਸਰਦਾਰ ਬਾਘ ਸਿੰਘ ਦਾ ਜਵਾਬ ਵੇਖਿਓ, ਸਾਡੇ ਹੀਰੋ ਕਿਹੋ ਜਿਹੇ ਨੇ, ਇਹਨਾਂ ਨੂੰ ਅਸੀਂ ਵਿਸਾਰਿਆ। ਸਰਦਾਰ ਬਾਘ ਸਿੰਘ ਕਹਿੰਦਾ, ਅਬਦਾਲੀ, ਇਹ ਤੇ ਬੇਇਨਸਾਫੀ ਹੋ ਗਈ। ਅਬਦਾਲੀ ਕਹਿੰਦਾ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਗੱਲਾਂ ਵੱਡੀਆਂ, ਕੰਮ ਛੋਟੇ।
ਗੱਲਾਂ, ਹਾਂ।
ਹੁਣ ਸ਼ੇਰ ਕਹਿੰਦੇ ਅਸੀਂ ਹੈਗੇ ਆਂ ਤੇ ਸ਼ੇਰ ਨਾਲ ਲੜਨ ਦੀ ਗੱਲ ਆ ਗਈ ਤੇ ਕਹਿੰਦੇ ਬੇਇਨਸਾਫੀ ਆ। ਬਾਘ ਸਿੰਘ ਕਹਿੰਦਾ, ਨਹੀਂ, ਤੂੰ ਗਲਤ ਸਮਝ ਗਿਆ। ਮੈਂ ਕਿਹਾ ਬੇਇਨਸਾਫੀ ਹੈ, ਪਰ ਸਾਡੇ ਨਾਲ ਨਹੀਂ, ਉਸ ਸ਼ੇਰ ਦੇ ਨਾਲ ਬੇਇਨਸਾਫੀ ਹੈ ਜਿਹਨੂੰ ਤੂੰ ਸਾਡੇ ਨਾਲ ਲੜਾਉਣਾ ਚਾਹੁੰਦਾ। ਅਬਦਾਲੀ ਕਹਿੰਦਾ, ਸ਼ੇਰ ਨਾਲ ਬੇਇਨਸਾਫੀ ਕਿਵੇਂ? ਸਰਦਾਰ ਬਾਘ ਸਿੰਘ ਕਹਿੰਦਾ, ਇੱਕ ਤੇ ਮੇਰਾ ਨਾਂ ਬਾਘ ਤੇ ਇੱਕ ਸਿੰਘ। ਹੁਣ ਬਾਘ ਦਾ ਅਰਥ ਵੀ ਸਿੰਘ ਹੈ, ਸ਼ੇਰ ਹੈ, ਤੇ ਸਿੰਘ ਦਾ ਅਰਥ ਵੀ ਸ਼ੇਰ ਹੈ। ਤੇ ਦੋ ਸ਼ੇਰ ਤੇ ਮੇਰੇ ਇਕੱਲੇ ਦੇ ਨਾਂ ਵਿੱਚ। ਤੇ ਹੁਣ ਦੋ ਸ਼ੇਰ ਹੋਣ ਤੇ ਮੇਰੇ ਸਾਹਮਣੇ ਇੱਕ ਸ਼ੇਰ ਲੜੇ, ਉੱਤੋਂ ਗੁਰੂ ਗੋਬਿੰਦ ਸਿੰਘ ਦਾ ਸਿੰਘ ਹੋਵਾਂ। ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖੰਡੇ ਬਾਟੇ ਦੇ ਅੰਮ੍ਰਿਤ ਤੇ ਸਵਾਲ ਕਰਦਾ ਸੀ। ਤੇ ਹੁਣ ਦੋ ਸਿੰਘ ਮੇਰੇ ਨਾਂ ਵਿੱਚ ਨੇ, ਭਾਵ ਦੋ ਸ਼ੇਰ ਆ। ਤੇ ਜੇ ਦੋ ਸ਼ੇਰ ਇੱਕ ਸ਼ੇਰ ਨਾਲ ਲੜੇ ਤੇ ਫਿਰ ਇਹ ਬੇਇਨਸਾਫੀ ਨਾ ਹੋਵੇਗੀ? ਅਬਦਾਲੀ ਕਹਿੰਦਾ, ਮੈਂ ਸਮਝਿਆ ਨਹੀਂ, ਗੱਲ ਖੋਲ੍ਹ ਕੇ ਦੱਸ, ਕਹਿਣਾ ਕੀ ਆ? ਤੇ ਬਾਘ ਸਿੰਘ ਕਹਿੰਦਾ, ਫਿਰ ਇੰਜ ਕਰ, ਸ਼ੇਰ ਇੱਕ ਨਹੀਂ, ਸ਼ੇਰ ਲਿਆ ਦੋ ਤੇ ਸਿੰਘ ਅਸੀਂ ਦੋਵੇਂ ਨਹੀਂ, ਮੈਂ ਕੱਲਾ ਲੜਾਂਗਾ। ਹੁਣ ਸਿੰਘ ਹੋਵੇਗਾ ਇੱਕ ਤੇ ਸ਼ੇਰ ਹੋਣ ਦੋ ਤੇ ਮੈਂ ਦੋਵਾਂ ਦਾ ਮੁਕਾਬਲਾ ਕਰਕੇ ਵਿਖਾਵਾਂਗਾ, ਫੇਰ ਪਤਾ ਲੱਗੇ ਸਿੰਘ ਕੌਣ ਆ।
ਕੌਣ ਹੁੰਦੇ ਆ, ਬਿਲਕੁਲ।
ਅਬਦਾਲੀ ਨੇ ਫਿਰ ਇੱਕ ਲੋਹੇ ਦਾ ਵੱਡਾ ਸਾਰਾ ਪਿੰਜਰਾ ਤਿਆਰ ਕੀਤਾ ਗਿਆ। ਸ਼ੇਰ ਉਹਨਾਂ ਨੇ ਜੰਗਲ ਦੇ ਵਿੱਚੋਂ ਕੁਝ ਆਪਣੇ ਕੋਲ ਫੜ ਕੇ ਰੱਖੇ ਸੀ, ਜਿਨ੍ਹਾਂ ਨੂੰ ਫੌਜ ਵਿੱਚ ਛੱਡਿਆ ਕਰਦੇ ਸੀ ਵਿਰੋਧੀ ਫੌਜ ਤੇ ਹਮਲਾ ਕਰਨ ਵਾਸਤੇ। ਉਹ ਪਿੰਜਰੇ ਵਿੱਚ ਛੱਡੇ ਦੋ ਸ਼ੇਰ ਤੇ ਸਰਦਾਰ ਬਾਘ ਸਿੰਘ ਦੇ ਗਲ ਚੋਂ ਸੰਗਲ ਕਹਿੰਦਾ, ਲਾਹ ਦਿਓ ਸਾਰਾ ਕੁਝ ਇਹਦਾ, ਉਤਾਰ ਦਿਓ, ਇੱਕ ਪੈਰ ਨੂੰ ਸੰਗਲ ਮਾਰ ਦਿਓ ਲੰਮਾ ਸਾਰਾ, ਵੀ ਕਿਤੇ ਸਰਦਾਰ ਬਹਾਨਾ ਬਣਾ ਕੇ ਭੱਜ ਨਾ ਜਾਵੇ, ਕਿਤੇ ਮੌਕਾ ਵੇਖ ਕੇ ਭੱਜ ਨਾ ਜਾਵੇ। ਗੱਲ ਵੱਡੀ ਕਰਦਾ, ਦੋ ਸ਼ੇਰਾਂ ਨਾਲ ਕਿੱਥੇ ਲੜ ਲੂ, ਇਹਨੇ ਮੌਕਾ ਵੇਖ ਕੇ ਭੱਜਣਾ। ਇੱਕ ਪੈਰ ਨੂੰ ਸੰਗਲ ਮਾਰਿਆ। ਸਰਦਾਰ ਬਾਘ ਸਿੰਘ ਨਿਹੰਗ ਸਿੰਘ ਤਿਆਰ ਬਰ ਤਿਆਰ ਹੈ, ਖੇਡ ਕਛਹਿਰਾ ਤੇ ਸਿਰ ਤੇ ਦਸਤਾਰ ਹੈ, ਬਾਕੀ ਸ਼ਸਤਰ ਕੋਈ ਨਹੀਂ ਰਹਿਣ ਦਿੱਤਾ। ਹੁਣ ਛਾਲ ਮਾਰ ਕੇ ਸਰਦਾਰ ਬਾਘ ਸਿੰਘ ਦੋ ਸ਼ੇਰਾਂ ਦੇ ਕੋਲ ਚਲੇ ਗਿਆ ਪਿੰਜਰੇ ਵਿੱਚ। ਹੁਣ ਉਹ ਸ਼ੇਰ ਕਿੰਨਾ ਤੇਜ਼ੀ ਨਾਲ ਹਮਲਾ ਕਰਦੇ, ਇਹਦਾ ਅੰਦਾਜ਼ਾ ਤੇ ਸਾਰੇ ਹੀ ਲਾ ਸਕਦੇ ਆਪਾਂ, ਜਦੋਂ ਸਾਹਮਣੇ ਮਨੁੱਖੀ ਸਰੀਰ ਨੂੰ ਵੇਖਿਆ। ਹੁਣ ਨਿਹੰਗ ਸਿੰਘ ਛੋਟਾ ਜਿਹਾ ਸ਼ਸਤਰ ਹਮੇਸ਼ਾ ਹੀ ਆਪਣੇ ਦਸਤਾਰਿਆਂ ਵਿੱਚ ਛੋਟੇ ਛੋਟੇ ਰੱਖਦੇ। ਸਰਦਾਰ ਬਾਘ ਸਿੰਘ ਦੇ ਕੋਲ ਇੱਕ ਬਾਘ ਨਖਾ ਸ਼ਸਤਰ ਹੈ, ਜਿਹੜਾ ਸ਼ੇਰ ਦੇ ਨਹੁੰ ਵਰਗਾ, ਬਿਲਕੁਲ ਛੋਟਾ ਜਿਹਾ। ਉਸ ਦਸਤਾਰ ਵਿੱਚ ਉਸ ਬਾਘ ਨਖੇ ਸ਼ਸਤਰ ਨੂੰ ਕੱਢਿਆ ਤੇ ਇੱਕ ਸ਼ੇਰ ਤੇ ਹਮਲਾ ਕਰਤਾ। ਉਹਨੂੰ ਚੀਰਿਆ ਅੱਖ ਤੋਂ ਲੈ ਕੇ ਜਬਾੜੇ ਤੱਕ ਤੇ ਇੰਨੀ ਤਾਕਤ ਨਾਲ ਚੀਰਿਆ ਵੀ ਉਹ ਦਰਦ ਦੇ ਨਾਲ ਤੜਫਣ ਲੱਗ ਪਿਆ। ਦੂਜੇ ਸ਼ੇਰ ਨੇ ਹਮਲਾ ਕੀਤਾ, ਸਰਦਾਰ ਬਾਘ ਸਿੰਘ ਨੂੰ ਸੰਭਲਣ ਦਾ ਮੌਕਾ ਨਹੀਂ ਮਿਲਿਆ, ਉਹ ਬਾਘ ਨਖਾ ਸ਼ਸਤਰ ਵੀ ਡਿੱਗ ਗਿਆ ਬਿਲਕੁਲ ਨਿਹੱਥਾ ਤੇ ਸ਼ੇਰ ਹਮਲਾ ਕਰ ਰਿਹਾ। ਹੁਣ ਸ਼ੇਰ ਨੇ ਮੂੰਹ ਖੋਲ੍ਹਿਆ ਤੇ ਸਰਦਾਰ ਬਾਘ ਸਿੰਘ ਨੇ ਆਪਣੀ ਬਾਂਹ ਸ਼ੇਰ ਦੇ ਮੂੰਹ ਵਿੱਚ ਪਾ ਦਿੱਤੀ, ਘੁੱਟ ਕੇ ਉਹਦੀ ਜ਼ਬਾਨ ਨੂੰ ਫੜ ਲਿਆ। ਹੁਣ ਉਸ ਜ਼ਬਾਨ ਨੂੰ ਛੁਡਾਉਣ ਵਾਸਤੇ ਸ਼ੇਰ ਆਪਣੀ ਤਾਕਤ ਪੂਰੀ ਲਾਉਂਦਾ। ਕਿੰਨੀ ਤਾਕਤ ਹੈ ਸ਼ੇਰ ਦੀ, ਇਹਦਾ ਅੰਦਾਜ਼ਾ ਸਾਰੇ ਲਾ ਸਕਦੇ। ਉਸ ਨੂੰ ਛੁਡਾਉਣ ਵਾਸਤੇ ਜੱਦੋ-ਜਹਿਦ ਕਰਦਿਆਂ ਨਹੁੰਦਰਾਂ ਨਾਲ ਸਰਦਾਰ ਬਾਘ ਸਿੰਘ ਨੂੰ ਜ਼ਖਮੀ ਕੀਤਾ। ਸਰਦਾਰ ਬਾਘ ਸਿੰਘ ਜਬਾੜੇ ਨਾਲ ਬਾਂਹ ਵੀ ਜ਼ਖਮੀ ਹੋ ਗਈ, ਖੂਨ ਨਾਲ ਲੇਥੂ ਪੇਥੂ ਹੈ, ਬਾਕੀ ਸਰੀਰ ਵੀ ਜ਼ਖਮੀ ਹੈ, ਪਰ ਜ਼ਬਾਨ ਨਹੀਂ ਛੱਡੀ ਉਹਦੀ। ਅੱਛਾ। ਜਦੋਂ ਸ਼ੇਰ ਘੁਲਦਾ ਏ ਸਰਦਾਰ ਬਾਘ ਸਿੰਘ ਦੇ ਨਾਲ, ਹੁਣ ਸੱਜਾ ਹੱਥ ਸ਼ੇਰ ਦੇ ਮੂੰਹ ਵਿੱਚ ਹੈ ਤੇ ਖੱਬੇ ਹੱਥ ਨਾਲ ਪੈਰ ਵਾਲਾ ਸੰਗਲ ਫੜਿਆ ਤੇ ਸ਼ੇਰ ਦੇ ਗਲ ਵਿੱਚ ਵਲੇਟ ਦਿੱਤਾ। ਸੰਗਲ ਤੇ ਦੂਸਰੇ ਹੱਥ ਨਾਲ ਤਾਕਤ ਨਾਲ, ਇੰਨੀ ਤਾਕਤ ਨਾਲ ਖਿੱਚਿਆ ਵੀ ਸ਼ੇਰ ਦਾ ਸਾਹ ਘੁੱਟ ਕੇ ਦੂਜਾ ਸ਼ੇਰ ਵੀ ਮਾਰ ਦਿੱਤਾ। ਇੱਕ ਪੀੜ ਦਾ ਮਾਰਿਆ ਤੜਫ ਤੜਫ ਕੇ ਮਰ ਗਿਆ ਤੇ ਦੂਜਾ ਸ਼ੇਰ ਸਾਹ ਘੁੱਟਣ ਦੇ ਨਾਲ ਸਰਦਾਰ ਬਾਘ ਸਿੰਘ ਨੇ ਮਾਰ ਦਿੱਤਾ। ਹੁਣ ਦੋ ਸ਼ੇਰ ਕੱਲੇ ਸਿੰਘ ਨੇ ਮਾਰ ਕੇ ਸੁੱਟ ਦਿੱਤੇ। ਇਹ ਸਰਦਾਰ ਬਾਘ ਸਿੰਘ ਦੀ ਬਹਾਦਰੀ। ਅਬਦਾਲੀ ਹੈਰਾਨ ਹੋ ਗਿਆ, ਕਹਿੰਦਾ, ਇੰਨੀ ਬਹਾਦਰ ਕੌਮ।